ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ ਆਸ਼ਾ ਜੀ। ਅੱਜ ਅਸੀਂ ਪਹੁੰਚੇ ਸ਼ਾਹਕੋਟ ਬਾਗ ਵਾਲੇ ਮਹੱਲੇ ਵਿੱਚ ਤੇ ਉੱਥੋਂ ਦੇ ਜਿਹੜੇ ਮੀਂਹ ਪੈਣ ਦਾ ਕਰਕੇ ਜਿਹੜੇ ਮਕਾਨ ਆ ਖਸਤਾ ਹਾਲ ਹੋਏ ਹੋਏ ਨੇ ਤੇ ਗਾਡਰ ਬਾਲੇ ਵੀ ਡਿੱਗੇ ਹੋਏ ਤੇ ਇਹ ਗਾਡਰ ਬਾਲਿਆਂ ਦੇ ਤਰਪਾਲ ਪਾਉਂਦੇ ਹੋਏ ਇੱਕ ਇਨਸਾਨ ਜ਼ਖਮੀ ਵੀ ਹੋਇਆ ਵਾ, ਜਿਨ੍ਹਾਂ ਦੇ ਪੈਰ ਤੇ ਚੋਟ ਆਈ ਆ। ਤੇ ਆਜੋ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਂਦੇ। ਭਾਜੀ ਹੁਣਾਂ ਦਾ ਜਿਹੜਾ ਕੋਠਾ ਵਾ ਤੇ ਉਹਦੀ ਕੰਧ ਡਿੱਗੀ ਹੋਈ ਆ ਤੇ ਆਜੋ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਭਾਜੀ ਹੁਣਾਂ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਤੁਹਾਡਾ ਨਾਮ ਕੀ ਹੈ ਜੀ?
ਦਰਸ਼ਨ ਲਾਲ।
ਦਰਸ਼ਨ ਲਾਲ, ਮਹੱਲਾ ਕਿਹੜਾ ਜੀ?
ਮਹੱਲਾ ਬਾਗ ਵਾਲਾ।
ਤੇ ਕੀ ਹੋਇਆ ਜੀ ਤੁਹਾਡੇ ਇੱਥੇ?
ਸਾਡੇ ਮਹਾਰਾਜ ਕੰਧ ਡਿੱਗ ਪਈ ਬਾਰਿਸ਼ ਦੇ ਨਾਲ ਤੇ ਕੋਈ ਸੰਸਥਾ ਵੱਲੋਂ, ਕੋਈ ਸਰਕਾਰ ਵੱਲੋਂ ਕੋਈ ਸਾਡੀ ਮਦਦ ਕੀਤੀ ਜਾਵੇ, ਗਰੀਬ ਆਦਮੀ ਆ।
ਤੇ ਆਜੋ ਤੁਹਾਨੂੰ ਦਿਖਾਉਂਦੇ ਜੀ, ਇਹ ਰਿਸ਼ਤਾ ਵੀ ਦਿਖਾ ਰਹੀ, ਗਰੀਬ ਬੰਦੇ ਆ, ਰਿਕਸ਼ਾ ਚਲਾਉਂਦੇ ਆ।
ਹਾਂ, ਤੇ ਇਹਦੇ ਥੱਲੇ ਅਸੀਂ ਛੱਤ ਦੇ ਥੱਲੇ ਬੱਲੀਆਂ ਲਾ ਕੇ ਛੱਤ ਬਚਾਈ ਆ।
ਹਾਂਜੀ, ਆਜੋ ਦਿਖਾ ਦਈਏ।
ਉਹ ਵੀ ਦਿਖਾ ਦਿਓ।
ਆਜੋ ਕੈਮਰਾਮੈਨ ਸਾਹਿਬ ਜੀ, ਅੱਗੇ ਦਿਖਾਈਏ ਜੀ ਇਹਨਾਂ ਨੂੰ।
ਹੁਣ ਸਹੀ ਬੋਲਿਆ।
ਹਾਂਜੀ।
ਤੇ ਹਾਂਜੀ ਭਾਜੀ।
ਠੀਕ ਆ ਜੀ। ਆਹ ਦੇਖੋ ਜੀ, ਇਹ ਛੱਤ ਦੇ ਥੱਲੇ ਅਸੀਂ ਬੱਲੀਆਂ ਲਾ ਕੇ ਛੱਤ ਬਚਾਈ ਆ, ਨਹੀਂ ਤਾਂ ਇਹ ਵੀ ਡਿੱਗ ਸਕਦੀ ਆ। ਕੰਧ ਤਾਂ ਡਿੱਗੀ ਡਿੱਗੀ, ਛੱਤ ਵੀ ਡਿੱਗ ਸਕਦੀ ਆ। ਤੇ ਹੁਣ ਵੇਖੋ, ਸਾਡਾ ਕੋਈ ਸੰਸਥਾ ਵੱਲੋਂ, ਕੋਈ ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾਵੇ ਤਾਂ ਬਹੁਤ ਵਧੀਆ ਗੱਲ, ਗਰੀਬ ਆਦਮੀ ਆ। ਹਾਂਜੀ।
ਆਜੋ ਤੁਹਾਡੀ ਗੱਲਬਾਤ ਕਰਾ ਰਹੇ ਆ ਜਿਹੜੇ ਇਨਸਾਨ ਤਰਪਾਲ ਪਾਉਂਦੇ ਹੋਏ ਡਿੱਗੇ ਆ, ਘਰ ਦੇ ਮਾਲਕ। ਤੇ ਭਾਜੀ, ਤੁਸੀਂ ਕਿੱਦਾਂ ਡਿੱਗੇ ਜੀ ਇੱਥੋਂ?
ਤਰਪਾਲ ਪਾਉਣ ਲੱਗਾ।
ਤਰਪਾਲ ਪਾਉਂਦੇ ਸੀ।
ਤਰਪਾਲ ਪਾਉਂਦੇ ਸੀਗੇ?
ਚੋਂਦੇ ਸੀਗੇ, ਤਰਪਾਲ ਪਾਉਣ ਲੱਗੇ ਚੋਂਦੇ ਸੀ।
ਹਾਂਜੀ ਮਾਤਾ ਜੀ। ਮਾਤਾ ਜੀ, ਤੁਹਾਡਾ ਨਾਮ ਕੀ ਹੈ?
ਮੈਂ ਤਾਂ ਕੋਲ ਹੀ ਸੀਗੀ, ਜੋਗਿੰਦਰ ਕੌਰ ਜੀ।
ਜੋਗਿੰਦਰ।
ਹਾਂ ਜੀ, ਅਜੇ ਮੈਂ ਕੋਲ ਖੜੀ ਹਾਂ, ਤਰਪਾਲ ਪਾਉਣੀ ਫੜਨੀ ਸੀ ਤਰਪਾਲ।
ਹਾਂਜੀ।
ਤੇ ਉਹ ਤਰਪਾਲ ਫੜੀ ਤਾਂ ਇਹ ਮੁੰਡਾ ਫੜ ਗਿਆ। ਮੈਂ ਰੌਲੀ ਪਾਈ, ਸਾਲੇ ਮੁੰਡਾ ਸੀਗਾ ਕਰਕੇ ਤੈਨੂੰ ਚੱਕ ਲਿਆ, ਮੇਰੇ ਤੋਂ ਕਿੱਥੇ ਚੱਕ ਆਉਣਾ ਸੀਗਾ।
ਹਾਂਜੀ ਹਾਂਜੀ।
ਐਦਾਂ ਦੀ ਹੈ ਜੀ। ਹੁਣ ਮਿਹਰਬਾਨੀ ਕਰੋ ਤੁਸੀਂ, ਜੇ ਆਹ ਸਾਡੇ ਜਿਹੜੇ ਢੱਠੇ ਹੋਇਆ ਤੇ ਉਹ ਤੁਹਾਡਾ ਜੇ ਪੁੰਨ ਕਰ ਸਕਦੇ ਕਰੋ।
ਹਾਂਜੀ, ਠੀਕ ਆ। ਸਰਕਾਰ ਨੂੰ ਕਹਿਣਾ ਕਿ ਹੈਲਪ ਕਰਨ। ਤੇ ਤੁਸੀਂ ਕੁਝ ਕਹੋ? ਬੋਲੋ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਦੀ ਕਹਿੰਦੀ ਹਾਂ, ਸਾਡਾ ਮਕਾਨ ਦੇਖੋ ਕਿੱਦਾਂ ਦਾ ਵਾ ਤੇ ਭਾਜੀ ਸਾਡੇ ਡਿੱਗ ਗਏ ਤੇ ਤੁਸੀਂ ਕਿਰਪਾ ਕਰੋ ਕਿ ਸਾਡੇ ਮਕਾਨ ਦੇਖੋ ਕਿੰਨੇ ਖਰਾਬ ਹੋ ਗਏ ਤਾਂ ਗਏ ਆ, ਤੇ ਤੁਸੀਂ ਸਾਡੀ ਹੈਲਪ ਕਰੋ।
ਘਰ ਵਾਲੇ ਦੇ ਵੀ ਲੱਤ ਤੇ ਸੱਟ ਲੱਗੀ, ਉਹ ਵੀ ਨੀ ਕੰਮ ਕਰ ਸਕਦੇ ਹੈਗੇ। ਇਹਨਾਂ ਦੇ ਘਰ ਵਾਲਿਆਂ ਦੇ ਵੀ ਸੱਟ ਲੱਗੀ ਆ, ਉਹ ਵੀ ਨੀ ਕੰਮ ਕਰ ਸਕਦੇ ਹੈਗੇ, ਕੰਮ ਨਹੀਂ ਕਰ ਸਕਦੇ। ਤੁਸੀਂ ਜੋ ਵੀ
ਜੋ ਵੀ ਆ ਮਦਦ
ਮਦਦ ਕਰ ਸਕਦੇ ਕਰੋ, ਸਰਕਾਰ ਤਾਂ ਕਰ ਸਕਦੀ ਆ, ਹਨਾ।
ਵਿੱਚ ਸਮਾਨ ਸੀ, ਪਾਪਾ ਹੁਣ ਸਮਾਨ ਕੱਢਦੇ ਕੱਢਦੇ ਉਹ ਸਾਰੀ ਛੱਤ ਡਿੱਗ ਗਈ ਬਾਲੀ ਗਾਡਰਾਂ ਵਾਲੀ। ਆ ਦੇਖੋ।
ਆਇਓ ਦਿਖਾਇਓ ਅੰਦਰ, ਕੈਮਰਾਮੈਨ ਸਾਹਿਬ ਨੂੰ ਕਹਿੰਦਾ ਦਿਖਾਇਓ ਅੰਦਰ ਜਿਹੜਾ ਇਹਨਾਂ ਦੇ ਮਕਾਨ ਡਿੱਗੇ ਨੇ।
ਆ ਦੇਖੋ।
ਤੇ ਇਹਨਾਂ ਦਾ ਕਹਿਣਾ ਵਾ ਜੀ ਅਸੀਂ ਬੱਚਿਆਂ ਦੀ ਜਾਨ ਬਚਾਈ ਮਸੀਂ।
ਅਸੀਂ
ਸਮਾਨ ਕੱਢਦੇ ਕੱਢਦੇ ਸਾਡੇ ਗਾਡਰ ਬੱਲੇ ਟੁੱਟ ਗਏ।
ਛੱਤ ਡਿੱਗ ਗਈ ਆ। ਜੋ ਸਮਾਨ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਮਾਨ ਥੋੜਾ ਬਹੁਤਾ ਇੱਧਰ ਕੱਢ ਕੇ ਅਸੀਂ ਰੱਖਿਆ ਆ ਤੇ ਆ ਦੇਖੋ ਸਾਡਾ ਹਾਲ, ਬਹੁਤ ਨੁਕਸਾਨ ਹੋਇਆ।
ਇਹ ਸਮਾਨ ਕੱਢਦੇ ਕੱਢਦੇ ਡਿੱਗ ਪਿਆ ਜੀ?
ਹਾਂਜੀ, ਸਮਾਨ ਕੱਢਦੇ ਕੱਢਦੇ ਛੱਤ ਡਿੱਗ ਗਈ।
ਛੱਤ ਡਿੱਗ ਗਈ।
ਬੱਚੇ ਬੁੱਚੇ ਇੰਨਾ ਸ਼ੁਕਰ ਬਚ ਗਏ, ਕੱਢੇ ਫਟਾਫਟ।
ਸਰਕਾਰ ਕੋਈ ਸਾਡੀ ਕੋਈ ਭਾਜੀ ਮਦਦ ਕਰ ਦੇਵੇ, ਇੰਨਾ ਸਾਡਾ ਨੁਕਸਾਨ ਹੋਇਆ ਨਾ ਵੀ ਬੱਚੇ ਸੀ ਨਿੱਕੇ ਨਿੱਕੇ, ਚਲੋ ਬਚ ਗਏ ਆ। ਸਮਾਨ ਸਮੂਨ ਅਸੀਂ ਕੱਢ ਲਿਆ, ਬਾਕੀ ਸਮਾਨ ਵੀ ਸਾਡੀ ਟੁੱਟ ਭੰਨ ਸਾਰੀ ਹੋ ਗਈ ਆ। ਉਹ ਬਾਹਰ ਪਿਆ ਹੋਇਆ, ਬਾਹਰ ਗਲੀ 'ਚ ਰੱਖਿਆ ਹੋਇਆ ਸੀ।
ਅੱਛਾ ਜੀ। ਤੇ ਮੈਂ ਕੈਮਰਾਮੈਨ ਸਾਹਿਬ ਨੂੰ ਦਿਖਾਉਣਾ ਜੀ, ਆਹ ਸਮਾਨ ਦਿਖਾਓ ਇਹਨਾਂ ਨੇ ਕੱਢਿਆ ਜੀ।
ਹਾਂਜੀ, ਸਰਕਾਰ ਨੂੰ ਬੇਨਤੀ ਆ ਵੀ ਚਲੋ ਕੋਈ ਹੈਲਪ ਕਰਨ ਸਾਡੀ।
ਹਾਂਜੀ, ਤੇ ਭਾਜੀ ਦਿਹਾੜੀ ਦੱਪਾ ਹੀ ਕਰਦੇ ਜੀ?
ਹਾਂਜੀ, ਦਿਹਾੜੀ ਦੱਪਾ ਹੀ ਕਰਦੇ ਆ। ਸੱਸ ਸਾਡੀ ਹੁਣੇ
ਤੇ ਬਰਸਾਤ ਵੀ ਬਹੁਤ ਹੋ ਰਹੀ ਆ ਤੇ ਇਸ ਕਰਕੇ ਜਾਬ ਨਹੀਂ ਹੁੰਦਾ ਹੋਣਾ ਮੇਰੇ ਖਿਆਲ।
ਹਾਂਜੀ ਹਾਂਜੀ ਭਾਜੀ, ਕੰਮ ਤੇ ਵੀ ਨਹੀਂ ਜਾ ਹੁੰਦਾ, ਤੁਹਾਨੂੰ ਪਤਾ ਨਹੀਂ ਦਿਹਾੜੀ ਦੱਪਾ ਲੱਗਦਾ।
ਤੇ ਜਿਹੜਾ ਸਮਾਨ ਟੁੱਟਾ ਜੀ ਉਹ ਕਿੱਥੇ ਪਿਆ ਜੀ?
ਉਹ ਕੁਛ ਬਾਹਰ ਪਿਆ।
ਭਾਜੀ ਆਹ ਸਮਾਨ ਆ ਸਾਡਾ।
ਆਹ ਸਮਾਨ ਟੁੱਟਾ ਹੋਇਆ ਜੀ ਇਹਨਾਂ ਦਾ।
ਤੇ ਕੁਛ ਅੰਦਰ ਵੀ ਆ ਸਮਾਨ ਉੱਪਰ ਰੱਖਿਆ ਹੋਇਆ।
ਕੁਛ ਅੰਦਰ ਵੀ ਸਮਾਨ ਟੁੱਟਾ ਹੋਇਆ ਜੀ ਤੇ ਕਾਫੀ ਨੁਕਸਾਨ ਹੋਇਆ ਨਾ।
ਕਾਫੀ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹਾਂਜੀ।